ਤੁਸੀਂ ਮਹਿਸੂਸ ਨਹੀਂ ਕਰ ਸਕਦੇ ਕਿਦਾਂ ਦੇ ਹਾਲਾਤ ਹੋਣਗੇ ਉਸ ਬਾਪ ਦੇ ਦਿਲ ਤੇ ਕੀ ਬੀਤਦੀ ਹੋਗੀ ਜਿਹੜਾ ਬਾਪ ਆਪਣੇ ਪੁੱਤ ਨੂੰ ਸੰਗਲ ਨਾਲ ਬੰਨਣ ਦਾ ਹੀ ਮਜਬੂਰ ਹੋ ਜਾਂਦਾ ਕੁੱਟਣ ਮਾਰਨ ਵਾਲੇ ਬਥੇਰੇ ਇਕੱਠੇ ਹੋ ਜਾਂਦੇ ਆ ਵੀਰ ਨੇ ਸਾਨੂੰ ਗਾਲ ਕੱਢੀ ਆ ਜੀ ਇਹ ਸਾਨੂੰ ਉੱਚੀ ਬੋਲਿਆ ਇਹ ਸਾਡੀ ਕੁੜੀ ਵੱਲ ਦੇਖਦਾ ਇਹਨੇ ਸਾਡੀ ਆ ਚੀਜ਼ ਭੰਨਤੀ ਇਹ ਨਹੀਂ ਦੇਖਦੇ ਵੀ ਉਹਦੇ ਹਾਲਾਤ ਤਾਂ ਦੇਖੋ ਕੀ ਆ ਭਾਈ ਦੀ ਕਿੱਡੀ ਮਜਬੂਰੀ ਆ ਆਪਣਾ ਪੁੱਤ ਬੰਨਣਾ ਨਹੀਂ ਤਾਂ ਕੁੱਟ-ਕੁੱਟ ਮਾਰ ਦੇਣਗੇ ਲੋਕ ਪਰ ਅੱਜ ਇਹ ਹਮਲੇ ਹੋਏ ਕਿਉਂ ਆ ਇਦਾਂ ਹਾਲਾਤ ਬਣੇ ਕਿਉਂ ਆ ਇਹ ਬਣਿਆ ਖਾਸ ਜ਼ਿਆਦਾਤਰ ਤਾਂ ਭੰਗ ਦੇ ਨਾਲ ਇੰਨਾ ਜ਼ਿਆਦਾ ਅਫਸੈਟ ਹੋ ਗਿਆ ਨਹਿਰ ਚ ਸਾਲ ਮਾਰਤੀ ਕੱਲ ਇਹਨੂੰ ਨਹਿਰ ਚੋਂ ਕੱਢਿਆ 3606 ਮਰੀਜ਼ਾਂ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਿਮਾਗ ਦੀਆਂ ਗੰਭੀਰ ਦਵਾਈਆਂ ਦਿੱਤੀਆਂ ਗਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਿਹੜਾ ਦਵਾਈਆਂ ਦਾ ਲੰਗਰ ਮਨੁੱਖਤਰੀ ਸੇਵਾ ਪਰਿਵਾਰ ਦੇ ਵਿੱਚ ਹਰ ਚੌਰਾ ਦਿਨਾਂ ਬਾਅਦ ਲੱਗਦਾ ਇਹਨੂੰ ਅਸੀਂ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦਾ ਕੈਂਪ ਵੀ ਬੋਲਦੇ ਆ ਉਹ ਲੱਗਿਆ ਸੀ ਸਵੇਰ ਦੇ ਅੱਜ ਤੁਸੀਂ ਦੇਖੋ ਕਿੰਨਾ ਇਕੱਠ ਸੀ ਕਿੰਨੇ ਮਰੀਜ਼ ਸਾਡੇ ਕੋਲੇ ਅੱਜ ਆਏ ਬੱਚੇ ਬੱਚੀਆਂ ਬਜ਼ੁਰਗ ਮਾਂ ਪਿਓ ਭੈਣ ਭਰਾ ਤੇ ਉਹਨਾਂ ਦੇ ਵਿੱਚੋਂ ਜਿਹੜੇ ਜ਼ਿਆਦਾ ਕ੍ਰਿਟੀਕਲ ਹੁੰਦੇ ਆ ਉਹਨਾਂ ਨੂੰ ਫਿਰ ਅਸੀਂ ਇੱਥੇ ਐਡਮਿਟ ਕਰ ਲੈਨੇ ਆ ਤੁਸੀਂ ਦੇਖੋ ਸੰਗਲਣਾ ਬੰਨਿਆ ਹੋਇਆ ਵੀਰ ਆ ਕਿੱਥੋਂ ਆਇਓ ਜੀ ਤੇ ਕਿਰਪਾਲੋ ਤੋਂ ਜੀ ਕਿਰਪਾਲੋ ਜਿਲ੍ਹਾ ਜਿਲ੍ਹਾ ਜੀ ਜਲੰਧਰ ਆ ਜਿਲ੍ਹਾ ਜਲੰਧਰ ਤੇ ਆਪਣੇ ਤਸੀਰ ਫਰੋ ਰਿਆ ਦਾਖਾਨਾ ਨਗਰ ਆ ਦਾਖਾਨਾ ਨਗਰ ਕਿਰਪਾਲੋ ਪਿੰਡ ਕਿਰਪਾਲੋ ਤੇ ਇਦਾਂ ਹੀ ਇਹ ਵੀਰ ਸਾਡੇ ਕੋਲੇ ਲੈ ਕੇ ਆਏ ਨੇ ਇਹ ਵੀ ਵੀਰ ਬਹੁਤ ਜ਼ਿਆਦਾ ਅਫਸੈਟ ਆ ਤੇ ਇੱਧਰ ਇੱਕ ਮਾਂ ਇੱਕ ਭੈਣ ਸਾਡੀ ਆਈ ਆ ਆਪਣੇ ਹਸਬੰਡ ਨੂੰ ਲੈ ਕੇ ਨਾਲ ਸੰਗਲ ਲੱਗਿਆ ਹੋਇਆ ਦੇ ਹੱਥ ਦੇ ਵਿੱਚ ਸਿੰਗਲ ਫੜੀ ਬੈਠੀ ਆ ਕਿਉਂਕਿ ਇੰਨਾ ਜ਼ਿਆਦਾ ਅਫਸੈਟ ਹੋ ਗਿਆ ਨਹਿਰ 'ਚ ਛਾਲ ਮਾਰਤੀ ਕੱਲ ਇਹਨੂੰ ਨਹਿਰ 'ਚੋਂ ਕੱਢਿਆ ਲੋਕਾਂ ਨੇ ਜੇ ਨਹਿਰ 'ਚੋਂ ਨਾ ਕੱਢਦੇ ਲੋਕ ਵੱਡੀ ਨਹਿਰ 'ਚ ਛਾਲ ਮਾਰੀ ਤੇ ਜੇ ਕੱਲੋਂ ਕਿਤੇ ਵੀਰ ਉੱਥੇ ਨਾ ਦੇਖਦੇ ਨੂੰ ਅੰਦਰੋਂ ਨਾ ਕੱਢਦੇ ਪਤਾ ਨਹੀਂ ਕੀ ਬਣਨਾ ਤੇ ਫਿਰ ਸਿੰਗਲ ਨਾ ਬੰਨ ਕੇ ਇੱਥੇ ਲੈ ਕੇ ਆਇਆ ਪ੍ਰਵਾਹ ਤੇ ਅੱਜ ਦੇ ਕੈਂਪ ਦੇ ਵਿੱਚ ਜਿਹੜੀ ਟੋਟਲ OPD ਹੋਈ ਆ ਉਸ 1758 ਮਰੀਜ਼ਾਂ ਦੀ ਹੋਈ ਆ ਤੇ ਛੋਟੇ ਬੱਚੇ ਸੀ ਜਿਹੜੇ ਉਹ 60 ਸੀਗੇ ਤੇ ਜਿਹਨੂੰ ਆਪਾਂ ਗੱਲ ਕਰੀਏ ਰਿਪੀਟ ਦਵਾਈ ਦਿੱਤੀ ਗਈ ਆ 1587 ਨੇ ਤੇ ਰਿਪੀਟ ਦਵਾਈ ਜਿਹੜੇ ਛੋਟੇ ਬੱਚਿਆਂ ਨੂੰ ਦਿੱਤੀ ਗਈ ਆ 201 ਨੇ ਤੇ ਟੋਟਲ ਜਿਹੜੀ ਓਪੀਡੀ ਤੇ ਰਿਪੀਟ ਆ ਉਹ 3345 ਆ ਵੱਡਿਆਂ ਦੀ ਤੇ 261 ਛੋਟੇ ਬੱਚਿਆਂ ਦੀ ਤੇ ਟੋਟਲ ਮੈਂਬਰ 3606 ਬਣਦੇ ਨੇ ਅੱਜ 3606 ਮਰੀਜ਼ਾਂ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਦਿਮਾਗ ਦੀਆਂ ਗੰਭੀਰ ਦਵਾਈਆਂ ਦਿੱਤੀਆਂ ਗਈਆਂ 3606 ਮਰੀਜ਼ੇ ਹੋਣਾ ਮਤਲਬ ਉਸ ਅਕਾਲਪੁਰਖ ਵਾਹਿਗੁਰੂ ਦੀ ਕਿਰਪਾ ਵੀ ਇਹਨਾਂ ਨੂੰ ਦਵਾਈਆਂ ਦਿੱਤੀਆਂ ਜਾਣੀਆਂ ਪ੍ਰਸ਼ਾਦ ਦੇ ਰੂਪ ਚ ਹਰ ਕੈਂਪ ਦੇ ਵਿੱਚ 9 ਲੱਖ 9.5 ਲੱਖ 8.5 ਲੱਖ ਇੰਨੇ ਦੀ ਦਵਾਈ ਲੱਗਦੀ ਆ ਤੇ ਮਹੀਨੇ ਚ ਦੋ ਕੈਂਪ ਲੱਗਦੇ ਆ ਇਹ 18-19 ਲੱਖ ਰੁਪਏ ਦੀ ਦਵਾਈ ਉਹ ਅਕਾਲਪੁਰਖ ਵਾਹਿਗੁਰੂ ਭੇਜਦੇ ਨੇ ਸੱਚੇ ਪਾਤਸ਼ਾਹ ਸਾਡੀ ਕੋਈ ਹਸਤੀ ਨਹੀਂ ਵੀ ਅਸੀਂ ਇਹਨਾਂ ਚੋਂ ਕਿਸੇ 10 ਮਰੀਜ਼ਾਂ ਨੂੰ ਵੀ ਦਵਾਈ ਦਵਾ ਸਕੀਏ ਤੇ ਅੱਜ ਜਿਵੇਂ ਕੁੱਲ ਨਵੇਂ ਮਰੀਜ਼ ਜਿਹੜੇ ਆਏ ਸੀ ਜਿਵੇਂ ਤੁਹਾਨੂੰ ਦੱਸਿਆ ਸੀ ਸਵੇਰੇ 420 ਨਵੇਂ ਮਰੀਜ਼ਾਂ ਨੇ ਆਉਣਾ ਸੀ ਅੱਜ ਜਿਨ੍ਹਾਂ ਦੀ ਰਜਿਸਟ੍ਰੇਸ਼ਨ ਹੋਈ ਸੀ ਪਰ ਉਹਦੇ ਵਿੱਚੋਂ 283 ਨਵੇਂ ਮਰੀਜ਼ ਆਏ ਨੇ ਤੇ ਉਹ ਨਵੇਂ ਮਰੀਜ਼ਾਂ ਦੇ ਵਿੱਚੋਂ ਜਿਹੜੇ ਮਰੀਜ਼ਾਂ ਨੂੰ ਅਸੀਂ ਇੱਥੇ ਅੱਜ ਦਾਖਲ ਰੱਖਿਆ ਐਡਮਿਟ ਕਰ ਰਹੇ ਹਾਂ ਜਿਨ੍ਹਾਂ ਨੂੰ ਜ਼ਰੂਰਤ ਹੈ ਇੱਥੇ ਦਾਖਲ ਕਰਕੇ ਉਹਨਾਂ ਦਾ ਇਲਾਜ ਕਰਨ ਦੀ ਉਹਨਾਂ ਦੇ ਨਾਲ ਵੀ ਤੁਹਾਨੂੰ ਆਪਾਂ ਮਿਲਾਉਨੇ ਆ ਤੇ ਦੇਖੋ ਕਿੰਦਾ ਮਾਪੇ ਆਪਣੇ ਬੱਚਿਆਂ ਨੂੰ ਬਾਪੂ ਜੀ ਚੱਕਰ ਸੰਗਲ ਥੱਲੇਓ ਦੇਖੋ ਇੱਕ ਬਾਪ ਆਪਣੇ ਪੁੱਤ ਦੇ ਗਿੱਟੇ ਨੂੰ ਸੰਗਲ ਲਾ ਕੇ ਲੈ ਕੇ ਆਇਆ ਤੇ ਸੰਗਲ ਦੇ ਉੱਤੇ ਪੈਪ ਚਾੜੀ ਹੋਈ ਆ ਵੀ ਮੇਰੇ ਪੁੱਤ ਦਾ ਗਿੱਟਾ ਵੀ ਨਾ ਸੰਗਿਆ ਜਾਵੇ ਇਸ ਸੰਗਲ ਨਾਲ ਕਿਤੇ ਗਿੱਟੇ ਤੇ ਜਾਖਮ ਨਾ ਬਣ ਜਾਣ ਕਿਉਂਕਿ ਇੱਕ ਬਾਪ ਦੇ ਦਿਲ ਤੇ ਕੀ ਬੀਤਦੀ ਆ ਜਦੋਂ ਉਹ ਆਪਣੇ ਪੁੱਤ ਦੇ ਗਿੱਟੇ ਨੂੰ ਸੰਗਲ ਲਾਉਂਦਾ ਮੁੱਲ ਲਿਆ ਕੇ ਜਿੰਦਾ ਤੇ ਮੁੱਲ ਲਿਆ ਕੇ ਸੰਗਲ ਆਪਣੇ ਪੁੱਤ ਦੇ ਗਿੱਟੇ ਨੂੰ ਲਾ ਕੇ ਉਹਨੂੰ ਬੰਨ ਕੇ ਕਰਦੇ ਕਿਸੇ ਕੋਲੇ ਕੰਬੇ ਨਾਲ ਤੇ ਚਾਬੀ ਜੇਬ 'ਚ ਪਾਉਂਦਾ ਉਹ ਪੁੱਤ ਤੇ ਉਹ ਬਾਪ ਤੁਸੀਂ ਮਹਿਸੂਸ ਨਹੀਂ ਕਰ ਸਕਦੇ ਕਿਦਾਂ ਦੇ ਹਾਲਾਤ 'ਚ ਹੋਣਗੇ ਉਸ ਬਾਪ ਦੇ ਦਿਲ ਤੇ ਕੀ ਬੀਤਦੀ ਹੋਗੀ ਜਿਹੜਾ ਬਾਪ ਆਪਣੇ ਪੁੱਤ ਨੂੰ ਸੰਗਲਣਾ ਬੰਨਣ ਦਾ ਹੀ ਮਜਬੂਰ ਹੋ ਜਾਂਦਾ ਪਰ ਦੁੱਖ ਇਸ ਗੱਲ ਦਾ ਵੀ ਅੱਜ ਦਾ ਸਾਡਾ ਸਮਾਜ ਆ ਜਿਹੜਾ ਉਹ ਸਾਥ ਨਹੀਂ ਦਿੰਦਾ ਕੁੱਟਣ ਨੂੰ ਅੱਗੇ ਹੋ ਜਾਂਦਾ ਇਹ ਜੇ ਬੰਦਿਆਂ ਨੂੰ ਕੁੱਟਣ ਮਾਰਨ ਵਾਲੇ ਬਥੇਰੇ ਇਕੱਠੇ ਹੋ ਜਾਂਦੇ ਆ ਵੀ ਇਹਨੇ ਸਾਨੂੰ ਗਾਲ ਕੱਢੀ ਆ ਜੀ ਇਹ ਸਾਨੂੰ ਉੱਚੀ ਬੋਲਿਆ ਇਹ ਸਾਡੀ ਕੁੜੀ ਵੱਲ ਦੇਖਦਾ ਇਹਨੇ ਸਾਡੀ ਆ ਚੀਜ਼ ਪੰਨਤੀ ਇਹ ਨਹੀਂ ਦੇਖਦੇ ਵੀ ਉਹਦੇ ਹਾਲਾਤ ਤਾਂ ਦੇਖੋ ਕੀ ਆ ਭਾਈ ਡਾਕਟਰ ਸਾਹਿਬ ਸਾਰਾ ਸਾਰੇ ਮੋਰ ਪੱਡੇ ਪਏ ਇੰਨੇ ਕੁੱਟਿਆ ਹੋਰ ਕਿੰਨੇ ਕੁੱਟਿਆ ਨੇ ਜੀ ਅਸੀਂ ਜਿਹਨੇ ਕੁੱਟਿਆ ਪਤਾ ਹੀ ਨਹੀਂ ਕਿ ਇਹਨਾਂ ਮਾਪਿਆਂ ਨੂੰ ਪਤਾ ਜਿੱਦਾਂ ਤੁਸੀਂ ਕਹਿੰਨੇ ਲੋ ਕੁੱਟਿਆ ਆਂੀਆਂ ਕਿ ਕੁਝ ਏਕੜ ਦਾ ਦਾਰ ਦਾ ਚਾਰ ਥਾਂ ਦਾ ਬੰਨਿਆ ਪਿਆ ਆ ਦਾ ਸੜਦਾ ਬੋਤਨ ਬਾਰੇ ਇੱਕ ਬਾਪ ਦੀ ਕਿੱਡੀ ਮਜਬੂਰੀ ਆ ਆਪਣਾ ਪੁੱਤ ਬੰਨਣਾ ਨਹੀਂ ਤਾਂ ਕੁਟ ਕੁਟ ਮਾਰ ਦੇਣਗੇ ਲੋਕ ਪਰ ਅੱਜ ਕਮਲੇ ਹੋਏ ਕਿਉਂ ਆ ਇੰਦਾ ਹਾਲਾਤ ਬਣੇ ਕਿਉਂ ਆ ਇਹ ਬਣਿਆ ਖਾਸ ਜ਼ਿਆਦਾਤਰ ਤਾਂ ਭੰਗ ਦੇ ਨਾਲ ਭੰਗ ਪੀ ਪੀ ਕੇ ਦਿਮਾਗ ਚੱਕਿਆ ਜਾਂਦਾ ਭੰਗ ਐ ਕਹਿੰਦੇ ਆ ਜਿਵੇਂ ਭਗਵਾਨ ਦਾ ਪ੍ਰਸ਼ਾਦ ਹੋਵੇਗੇ ਉਹ ਸਖਬੀਰ ਸਿੰਘ 바ਵਾ ਨੂੰ ਆਪਣੇ ਪੁੱਤ ਨੂੰ ਲੈ ਕੇ ਆਇਆ ਸੰਗਲਣਾ ਬੰਨ ਕੇ ਅਰਦਾਸ ਕਰਿਓ ਵੀ ਬੀੜਾ ਠੀਕ ਹੋਵੇ ਤੰਦਰੁਸਤ ਹੋਵੇ ਚੜ੍ਹਦੀ ਕਲਾ 'ਚ ਹੋਵੇ ਤੇ ਇੰਦਾ ਹੀ ਇਹ ਭੈਣ ਆਪਣੇ ਹਸਬੰਦ ਨੂੰ ਲੈ ਕੇ ਆਈ ਆ ਇਹਦਾ ਡੈਡੀ ਵੀ ਸੀਗਾ ਨਾਲ ਸਵੇਰੇ ਚਾਚੇ ਚਾਚਾ ਜੀ ਚਲੇਗੇ ਠੀਕ ਹੈ ਭੈਣ ਇਹਦਾ ਕੀ ਨਾਮ ਵੀਰੇ ਦਾ ਇੰਦਰਜੀਤ ਸਿੰਘ ਆਇਆ ਇੰਦਰਜੀਤ ਸਿੰਘ ਤੇ ਇੰਦਰਜੀਤ ਵੀਰਾ ਨਹਿਰ ਦੇ ਵਿੱਚ ਛਾਲ ਮਾਰ ਕੇ ਮਰਨਾ ਚਾਹੁੰਦਾ ਸੀ ਧੰਨਵਾਦ ਆ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇਹਨੂੰ ਕੱਢ ਲਿਆ ਹਾਂਜੀ ਇਹੇ ਵੀਰਾ ਰੱਗਾ ਦੇ ਕੈਪਸੂਲ ਖਾਂਦਾ ਸੀ ਪ੍ਰਾਗ ਦੇ ਕੈਪਸੂਲ ਦਾ ਨੇ ਕਮਲਾ ਕਰਤਾ ਤੇ ਨਾਲ ਭੰਗ ਪੀਂਦਾ ਸੀ ਬਸ ਵਾਹਿਗੁਰੂ ਕਿਰਪਾ ਕਰੇ ਇਹ ਠੀਕ ਹੋ ਕੇ ਇੱਥੋਂ ਜਾਵੇ ਭਾਣੇ ਬੱਚੇ ਵੀ ਤੁਹਾਡੇ ਕੋਈ ਹਾਂਜੀ ਕਿੰਨੇ ਬੱਚੇ ਆਉਂਦਾ ਕੁੜੀ ਆ ਕਿੱਡੇ ਕਿੱਡੇ ਦਾ ਥੋੜੀ 11 ਸਾਲ ਦੀ ਜੀ ਮੁੰਡਾ 14 ਸਾਲ ਦਾ ਸਸੋਹਰਾ ਮੰਮੀ ਡੈਡੀ ਇਹਦੇ ਨਾਲ 6 ਜਣੇ ਆ ਤੇ ਸਭ ਤੇ ਖਾਣ ਵਾਲੇ ਕੰਮੇ ਕੀ ਕਰਦਾ ਸੀ ਪਹਿਲਾਂ ਨਿਸ਼ਾਨਾ ਕਰਦੇ ਸੀ ਡੈਸ਼ ਰਿਪੇਅਰ ਕਰਦਾ ਸੀ ਹਾਂ ਇੰਦਰਜੀਤ ਕਿੱਧਰੋਂ ਤੁਰ ਪਿਆ ਯਾਰ ਤੂੰ ਹੈ ਡੇਢ ਮਹੀਨਾ ਹੋ ਗਿਆ ਬਹੁਤ ਔਖਾ ਗਿਆ ਯਾਰ ਹੁੰਦਾ ਸੀ ਕੀ ਹਾਲ ਬਣਾਈ ਫਿਰਦਾ ਯਾਰ ਆਪਦਾ ਚਲੋ ਕਰਿਓ ਅਰਦਾਸ ਇੰਦਰਜੀਤ ਵੀਰੇ ਵਾਸਤੇ ਤੁਸੀਂ ਕਿਹੜੇ ਜਿਲ੍ਹੇ ਤੋਂ ਆਏ ਪਏ ਨੇ ਫਤਿਹਗੜ ਸਾਹਿਬ ਤੋਂ ਆਏ ਨੇ ਤੇ ਇਹ ਵੀ ਵੀਰਾ ਇੱਥੋਂ ਠੀਕ ਹੋ ਕੇ ਆਪਣੇ ਘਰ ਜਾਵੇ ਹੂੰ ਕੀ ਹਾਲ ਨੇ ਵੀਰੇ ਦੇਖੋ ਆ ਖਾ ਖਾ ਗਿਆ ਆਰਿਆ ਉਹ ਗਿਆ ਕੀ ਨਾਮ ਵੀ ਦੇਦਾ ਕ੍ਰਿਸ਼ ਬਹੁਤ ਦਰੀ ਕ੍ਰਿਸ਼ ਸ਼ੁਰੂ ਤੋਂ ਨਹੀਂ ਬੋਲਦਾ ਹੈ ਹਾਂ ਉਹ ਸ਼ੁਰੂ ਕਰ ਗਏ 2-3 ਸਾਲ ਦੇ ਠੀਕ ਸੀ ਉਸ ਤੋਂ ਬਾਅਦ ਬੱਸ ਉਸ ਤੋਂ ਬਾਅਦ ਬੋਲਣੋਂ ਹਟ ਗਿਆ ਨਹੀਂ ਹੁਣ ਜਮਈ ਸਾਇਲੈਂਟ ਆ ਜਾਂ ਥੋੜਾ ਬੋਲ ਮਾੜਾ ਮੋਟਾ ਕਰਦਾ ਹੈ ਮਾੜਾ ਮੋਟਾ ਮੈਂ ਹੀ ਮੋਟੀ ਹਾਂਗਾ ਜਿਹੜੇ ਡੇਲੀ ਯੂਜ਼ ਵਰਡ ਹੁੰਦੇ ਆ ਉਹ ਬੋਲਦਾ ਉਹ ਵੀ ਪੂਰਾ ਕਲੀਅਰ ਨਹੀਂ ਬੋਲਦਾ ਜੀ ਇਹ ਤਾਂ ਮੰਮੀ ਸਮਝਾ ਦੇਵੇ ਕੀ ਬੋਲਦਾ ਹੈ ਹਾਂ ਜੀ ਉਹ ਜਿਹੜੀ ਮਾਂ ਹੀ ਸਮਝਾ ਦੇਦੀ ਬੋਲੀ ਕੀ ਹੁੰਦੀ ਹੈ ਉਹ ਇਸ਼ਾਰੇ ਨਾਲ ਡੋਂਗੇਰੀਆਂ ਰਾਮ ਜੀ ਗੋਂਗੇਰੀ ਮਾਈ ਜਾਣੇ ਦੀ ਕਿਰਪਾ ਉਹ ਕਿੱਥੇ ਬਹਿ ਗਿਆ ਬਸ ਇਹਨੇ ਥੈਂਕ ਐਸ ਟਾਈਮ ਤੇ ਜਾਣਾ ਬਿਲਕੁਲ ਬਿਲਕੁਲ ਕੀ ਹਾਲ ਹੈ ਉਹ ਹੁਣ 10 ਰੋਟੀਆਂ ਖਾ ਗਿਆ ਜੀਰੇ ੴ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਯਾ ਆਦ ਸਚ ਜਿਗਤ ਸਚ ਹੈ ਪੀ ਸਚ ਨਾਨਕ ਹੋਸੀ ਭੀ ਸਚ ਵਾਹਿਗੁਰੂ ਮੇਰੇ ਕਾਣ ਸੱਚੇ ਭਾਸ਼ਾ ਤੰਦਰੁਸਤੀਆਂ ਵਾਖਣ ਲੈ ਉਹ ਗੱਕ ਦਵਾਈ ਵੀਰੇ ਦੀ ਮਾਰੇ ਮੇਰ ਕਰਨਗੇ ਭਾਈ ਜਗਾ ਨਾ ਕਰੋ ਜੀ ਮੇਰ ਕਰਨਗੇ ਭਾਈ ਯਾਰ ਬਾਪੂ ਜੀ ਖਿਲਾਓ ਯਾਰ ਕੀ ਅੱਗੇ ਭਾਰ ਬਹੁਤ ਆ ਆ ਦੇਖ ਰੋਲ ਰੋਲ ਗਈ ਬਾਪੂ ਚਾਬੀ ਦਾ ਨੰਬਰ ਵੀ ਐਪੇ ਲਿਖੀ ਫਿਰਦਾ ਵੀ 22 ਨੰਬਰ ਚਾਬੀ ਇਹਨੂੰ ਲੱਗਣੀ ਆ ਵੀ 2 ਨੰਬਰ ਚਾਬੀ ਦੂਜੇ ਨੂੰ ਲੱਗਣੀ ਆ ਤੇ ਕਿੱਦਾਂ ਭਾਈ ਪਲੇ ਪਲੇ ਪੁੱਤ ਬੰਣਨੇ ਬਹੁਤ ਔਖੇ ਆ ਤੇ ਲੋਕ ਜਦੋਂ ਬਾਪੂ ਦੱਸਦਾ ਵੀ ਇਹਨਾਂ ਧੋਖਾ ਕਰਕੇ ਕਿਸੇ ਨੇ ਬਜੜੀ ਦੀ ਕਮਾਈ ਸੀ ਸਾਰੀ ਖਾ ਲਈ ਤੇ ਹੁਣ ਇਹ ਹੋ ਗਿਆ ਕਮਲਾ ਤੇ ਇਹ ਦਰਦਰ ਦੀਆਂ ਠੋਕਣਾ ਖਾਣ ਨੂੰ ਮਜਬੂਰ ਬਾਪੂ ਚਾਬੀ ਹੋਰ ਵੀ ਹੈਗੀ ਆ ਨਹੀਂ ਜੀ ਹੈ ਹੀ ਦੋ ਹੀ ਆ ਬੋਲੇ ਸੁਨੇਹਾ ਜੀ ਬਾਪੂ ਸ਼ਰਦ ਦੇ ਇਹ ਸੰਗਲ ਆ ਜਿਹੜੇ ਸਾਡੇ ਕੋਲੇ ਕੁਆਂਟਲ ਦੇ ਰੂਪ ਚ ਇਕੱਠੇ ਹੋਏ ਪਏ ਨੇ ਸੰਗਲ ਹੀ ਤੇ ਇਹਨਾਂ ਸੰਗਲਾਂ ਨੂੰ ਅਸੀਂ ਲਫਾਫਿਆਂ ਚ ਪਾ ਕੇ ਉੱਤੇ ਇਹਦੀ ਪਰਚੀ ਪਾ ਕੇ ਵਿੱਚ ਲਿਖ ਕੇ ਇੰਦਰਜੀਤ ਸਿੰਘ ਸਨ ਉਹ ਬਲਦੇਵ ਸਿੰਘ ਫਤਿਹਗੜ੍ਹ ਸਾਹਿਬ ਇਹ ਦੂਜਾ ਮੁੰਡਾ ਵਾ ਤੇ ਇਹ ਬਾਈ ਦਾ ਨਾਮ ਹੈਗਾ ਵਾ ਸਖਬੀਰ ਸਿੰਘ ਤੇ ਇਹਨਾਂ ਦੇ ਨਾਮ ਪਾ ਕੇ ਇਦਾਂ ਲਫਾਫੇ ਦੇ ਵਿੱਚ ਬਾਦੀ ਦੇ ਸੰਗਲ ਤੇ ਵਾਹਿਗੁਰੂ ਕਿਰਪਾ ਕਰਨ ਕਦੇ ਵੀ ਇਹ ਸੰਗਲ ਦੁਆਰਾ ਇਹਨਾਂ ਵੀਰਾਂ ਦੇ ਨਾਂ ਲੱਗਣਾ ਜਿਨ੍ਹਾਂ ਨੂੰ ਅੱਜ ਇੱਕ ਬਜ਼ੁਰਗ ਬਾਪ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ ਕੇ ਲਿਆਇਆ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲਮੂਤ ਜੁਨੀ ਸੈ ਭੰਗੁਰ ਪ੍ਰਸਾਦ ਜੀ ਆ ਦੇ ਸੱਚ ਜੀ ਗਾਉਂ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ ਇਦਾਂ ਇਧਰ 인ਦਰਜੀਤ ਵੀਰੇ ਦਾ ਵੀ ਸੰਗਲ ਚਾਬੀ ਦੇਦੇ ਭੈਣੇ ਤੁਹਾਡਾ ਕੀ ਨਾ ਭੈਣੇ ਲਖਵਿੰਦਰ ਕੌਰ ਜਸਵਿੰਦਰ ਕੌਰ ਲਖਵਿੰਦਰ ਭੈਣ ਆਪਣੇ ਪਤੀ ਦੇ ਸਿੰਗਲ ਬਣ ਕੇ ਲੈ ਕੇ ਆਈ ਸੀ ਆਪਣੇ ਨਾਲ ਦਿਔਰ ਜੀਠ ਆਏ ਸੀ ਇਹਦੇ ਤੇ ਉਹ ਛੱਡ ਕੇ ਮੁੜ ਗਏ ਨੇ ਤੇ ਹੁਣ ਵਾਹਿਗੁਰੂ ਕਿਰਪਾ ਕਰਨ ਬੋਲੇ ਸੋਨਿਹਾਲ ਸੁਖੀਆ ਕਾਲ ਸੁਖੀਆ ਕਾਲ ਤੇ ਇਹ ਸੰਗਲ ਆ ਜਿਹੜੇ ਇਹ ਕਦੇ ਵੀ ਦੁਬਾਰਾ ਇਨਾਂ ਭਰਾਵਾਂ ਦੇ ਲਾਉਣੇ ਨਾ ਪੈਣ ਲੈ ਇੰਦਰੀ ਰੂਪ ਦੇ ਖਾ ਦਵਾਈ ਯੋਨਾ ਬਹਦਰ ਇਕ ਕੰਕਾਰ ਸਤਨਾਮ ਕਰਤਾ ਪੁਰਖ ਨਿਰਬੋਹ ਨਰਵੈਰ ਕਾਲ ਮੂਰਤ ਜੁਨੀ ਸੇਪਾਂ ਨਾਨਕ ਉਸੀ ਬੀ ਸੱਚ ਆ ਵੀ ਠਾੜੇ ਵਾਲਿਆ ਲੱਡੂ ਖਾ। ਕੀ ਹਾਲ ਨੇ ਠਾੜੇ ਵਾਲਾ? ਠੀਕ ਆ? ਇੱਕ ਲੱਡੂ। ਲੱਡੂ ਖਾਣਾ। ਲੱਡੂ ਮਗਾ ਦਿੰਨੇ ਆ ਬਾਈ। ਕਾਕਾ ਲੱਡੂ ਮਗਾਉਂ ਵੰਦਰੋ ਵੀਰੇ ਵਾਸਤੇ। ਪਹਿਲਾਂ ਲੱਡੂ ਤੋਂ ਪਹਿਲਾਂ ਵੀਰੇ ਤੂੰ ਖਾ ਦਵਾਈ ਫਿਰ ਖਾਣੇ ਲੱਡੂ। ਏਕੂਕਾਰ ਸਤਨਾਮ ਕਰਤਾਪੁਰ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰਗ ਗੁਰਪ੍ਰਸਾਦ। ਯਾ ਬਾਦ ਸੱਚ ਜਗਤ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਤੇ ਇਦਾਂ ਇਹ ਵੀਰ ਹੁਣੇ ਅੱਜ ਸਾਡੇ ਕੋਲੇ ਜ਼ਿਲ੍ਹਾ ਸ਼੍ਰੀ ਮੁਕਸਰਪੁਰ ਪੈਂਦਾ ਤੁਹਾਨੂੰ ਫਰੀਦਕੋਟ ਫਰੀਦਕੋਟ ਪੈਂਦਾ ਤੇ ਉੱਥੋਂ ਆਏ ਨੇ ਇਹ ਮੈਂਬਰ ਅਸੀਂ ਅੱਜ ਐਡਮਿਟ ਕੀਤੇ ਨੇ ਜਿਹੜੇ ਜਿਹੜੀਆਂ ਹੈਗੀਆਂ ਬੇਨਤੀਆਂ ਵਾਂ ਆ ਪਿਛਲੇ ਜਿਹੜੇ ਪਿਛਲੀ ਵਾਰ ਦੇ ਪੇਸ਼ੈਂਟ ਨੇ ਰੱਖੇ ਹੋਏ ਉਹ ਨੇ ਜਿਵੇਂ ਇਹ ਵੀਰੇ ਨੂੰ ਸੰਗਲਣਾ ਬੰਨ ਕੇ ਲੈ ਕੇ ਆਏ ਸੀ ਇਹਦੇ ਪਿਤਾ ਜੀ ਹੁਣ ਠੀਕ ਆ ਵੀਰੇ ਹਾਂਜੀ ਠੀਕ ਆ ਹੁਣ ਵੀਰਾ ਠੀਕ ਆ ਕਿਨਾਂ ਇਹ ਵੀਰਾ ਵੀ ਉਹ ਵੀਰਾ ਵੀ ਪਰਲੇ ਪਾਸੇ ਬੈਠਾ ਇਹਨਾਂ ਦੀਆਂ ਸਮੱਸਿਆਵਾਂ ਪਈਆਂ ਨਾਲੋਂ ਬਹੁਤ ਠੀਕ ਆ ਹੁਣ ਹਨਾ ਸੱਚੇ ਪਾਤਸ਼ਾਹ ਕਿਰਪਾ ਕਰਨ ਇਹਨਾਂ ਦੀ ਤੰਦਰੁਸਤੀ ਲਈ ਇਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਿਓ ਇੱਕਾ ਟੈਂਪਰੇਰੀ ਬੋਰਡ ਬਾਰੇ ਅਸੀਂ ਪਹਿਲਾਂ ਵੀ ਬੇਨਤੀ ਕਰੀ ਸੀ ਜੇ ਕਿਸੇ ਕੋਲੇ ਗਾਡਰ ਪਿਆ ਘਰੇ ਪ੍ਰਾਣੇ ਉਹ ਜਰੂਰ ਸਾਨੂੰ ਪਹੁੰਚਦੇ ਕਰੋ ਅਸੀਂ ਇਹਦੇ ਸ਼ੈੱਡ ਚੱਕ ਕੇ ਗਾਡਰ ਵਾਲੇ ਪਾ ਕੇ ਇਹ ਛੱਤ ਬਦਲਨੀ ਚਾਹੁੰਦੇ ਆ ਹੁਣ ਤੁਸੀਂ ਦੇਖੋ ਗਰਮੀ ਕਿੰਨੀ ਹੋ ਗਈ ਆ ਹੁਣ ਦਿਨੋਂ ਦਿਨ ਗਰਮੀ ਵਧੇ ਜਾਣੀ ਆ ਤੇ ਇਹਦੇ ਥੱਲੇ ਸਾਰੇ ਬੰਦੇ ਸੌਂਦੇ ਆ ਇੱਥੇ ਆ ਤੁਸੀਂ ਦੇਖੋ ਕਿਵੇਂ ਬੈੱਡ ਲੱਗੇ ਹੋਏ ਨੇ ਤੇ ਇਹ ਚਾਹੁੰਦੇ ਆ ਸੀ ਜਲਦੀ ਜਲਦੀ ਇਹ ਛੱਤ ਬਦਲੀ ਜਾਵੇ ਤੇ ਆਹ ਮਰੀਜ਼ ਆ ਜਿਹੜੇ ਇੱਥੇ ਦਾਖਲ ਨੇ ਜਿਹੜੇ ਪ੍ਰਾਣੇ ਮਰੀਜ਼ ਨੇ ਠਾਰਾ ਤੇ ਆਹ ਪਿਛਲੇ ਮਹੀਨੇ ਜਿਹੜਾ ਕੈਂਪ ਲੱਗਿਆ ਵਾ ਉਹਦੇ ਵਿੱਚ ਦਾਖਲ ਹੋਏ ਸੀ ਜਿਹੜੇ ਮਰੀਜ਼ ਹੋ ਆ ਸਾਡੇ ਕੋਲੇ ਕਰੀਬ 74-75 ਮੈਂਬਰ ਆ ਜਿਹੜੇ ਇੱਥੇ ਰਹਿ ਰਹੇ ਆ ਜਿਨ੍ਹਾਂ ਦੇ ਵਿੱਚੋਂ ਕੋਈ ਸਤਾਈਕ ਮੈਂਬਰ ਨੇ ਜਿਹੜੇ ਮਰੀਜ਼ ਨੇ ਬਾਕੀ ਉਹਨਾਂ ਦੇ ਨਾਲ ਰਹਿਣ ਵਾਲੇ ਨੇ ਤੇ ਹੁਣ ਅੱਜ ਵੀ ਚਾਰ ਮਰੀਜ਼ ਅਸੀਂ ਦਾਖਲ ਕਰ ਲਿਆ ਚਾਰ ਪੰਜ ਹਜੇ ਮਰੀਜ਼ ਹੋਰ ਦਾਖਲ ਕਰਨ ਵਾਲੇ ਹੋਣਗੇ 3-8-10 ਮਰੀਜ਼ ਅੱਜ ਵੀ ਦਾਖਲ ਹੋ ਜਾਣੇ ਜਗ੍ਹਾ ਦੀ ਘਾਟ ਕਰਕੇ ਫਿਰ ਸਾਨੂੰ ਦਿੱਕਤ ਆਉਂਦੀ ਹੈ ਮਰੀਜ਼ਾਂ ਨੂੰ ਰੱਖਣ ਦੇ ਵਿੱਚ ਬਸ ਸਾਡੀ ਬੇਨਤੀ ਆ ਵੀ ਇਹ ਸ਼ੈੱਡ ਨੂੰ ਉਤਾਰ ਕੇ ਜਿਵੇਂ ਇੱਧਰ ਆਪਾਂ ਆ ਗਾਡਰ ਵਾਲੇ ਪਾਏ ਆ ਅਫਸਲੇਟਾਂ ਪਾ ਕੇ ਕਿਵੇਂ ਉਧਰ ਪੈ ਜਵੇ ਥੋੜਾ ਠੰਡਾ ਹੋ ਜਾਊਗਾ ਨਹੀਂ ਤਾਂ ਗਰਮੀ ਦੇ ਵਿੱਚ ਬਹੁਤ ਤਪ ਜਾਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ